Shayari and news YouTube channel ਵਿੱਚ ਤੁਹਾਡਾ ਸਵਾਗਤ ਹੈ। ਸੱਜਣੋ, ਮੈਂ ਤੁਹਾਡੇ ਅੱਗੇ ਇੱਕ ਗਜ਼ਲ ਪੇਸ਼ ਕਰ ਰਿਹਾ, ਜਿਸ ਦਾ ਸਿਰਲੇਖ ਹੈ ਤੈਨੂੰ ਭੁੱਲਣਾ ਚਾਹਿਆ। ਤੈਨੂੰ ਭੁੱਲਣਾ ਚਾਹਿਆ ਤਾਂ ਦਿਲ ਡੁੱਬਾ, ਨੈਣ ਹੰਝੂਆਂ ਨਾਲ ਭਰ ਆਏ ਵੇ। ਤੈਨੂੰ ਭੁੱਲਣਾ ਚਾਹਿਆ ਤਾਂ ਦਿਲ ਡੁੱਬਾ, ਨੈਣ ਹੰਝੂਆਂ ਨਾਲ ਭਰ ਆਏ ਵੇ। ਤੇਰੀਆਂ ਯਾਦਾਂ ਰਹਿਣ ਸਦਾ ਤਾਜ਼ਾ, ਕਰਾਂ ਆਸਾਂ ਤੂੰ ਕਦ ਘਰ ਆਏਂ ਵੇ। ਤੇਰੀਆਂ ਯਾਦਾਂ ਰਹਿਣ ਸਦਾ ਤਾਜ਼ਾ, ਕਰਾਂ ਆਸਾਂ ਤੂੰ ਕਦੋਂ ਘਰ ਆਏਂ ਵੇ। ਤੇਰੀ ਜੁਦਾਈ ਨੇ ਮੈਨੂੰ ਸ਼ੁਦਾਈ ਕੀਤਾ, ਮੇਰੇ ਸਾਹਾਂ 'ਚ ਤੂੰ ਨੇ ਵਾਸ ਕੀਤਾ। ਤੇਰੀ ਜੁਦਾਈ ਨੇ ਮੈਨੂੰ ਸ਼ੁਦਾਈ ਕੀਤਾ, ਮੇਰੇ ਸਾਹਾਂ 'ਚ ਤੂੰ ਵਾਸ ਕੀਤਾ। ਤੈਨੂੰ ਭੁੱਲਣਾ ਚਾਹਿਆ ਤਾਂ ਦਿਲ ਡੁੱਬਾ, ਨੈਣ ਹੰਝੂਆਂ ਨਾਲ ਭਰ ਆਏ ਵੇ। ਤੇਰੀਆਂ ਯਾਦਾਂ ਰਹਿਣ ਸਦਾ ਤਾਜ਼ਾ, ਕਰਾਂ ਆਸਾਂ ਤੂੰ ਕਦੋਂ ਘਰ ਆਏਂ ਵੇ। ਤੇਰੀ ਜੁਦਾਈ ਨੇ ਮੈਨੂੰ ਸ਼ੁਦਾਈ ਕੀਤਾ, ਮੇਰੇ ਸਾਹਾਂ 'ਚ ਤੂੰ ਨੇ ਵਾਸ ਕੀਤਾ। ਤੇਰੀ ਜੁਦਾਈ ਨੇ ਮੈਨੂੰ ਸ਼ੁਦਾਈ ਕੀਤਾ, ਮੇਰੇ ਸਾਹਾਂ 'ਚ ਤੂੰ ਨੇ ਵਾਸ ਕੀਤਾ। ਦਿਲ ਕਰਦਾ ਮਾਰ ਉਡਾਰੀ ਤੂੰ ਕੋਲ ਪੁੱਜਾਂ, ਤੂੰ ਨਦੀ ਸਾਗਰ ਤਰ ਆਏਂ ਵੇ। ਦਿਲ ਕਰਦਾ ਮਾਰ ਉਡਾਰੀ ਤੂੰ ਕੋਲ ਪੁੱਜਾਂ, ਤੂੰ ਨਦੀ ਸਾਗਰ ਤਰ ਆਏਂ ਵੇ। ਤੂੰ ਤੇ ਕਦੇ ਪਿੱਠ ਭੁਆ ਕੇ ਦੇਖਿਆ ਨਹੀਂ, ਮੈਨੂੰ ਸੁੱਖ ਏ ਕਿ ਕੋਈ ਦੁੱਖ ਏ। ਤੂੰ ਤੇ ਕਦੇ ਪਿੱਠ ਭੁਆ ਕੇ ਦੇਖਿਆ ਨਹੀਂ, ਮੈਨੂੰ ਸੁੱਖ ਏ ਕਿ ਕੋਈ ਦੁੱਖ ਏ। ਸੱਜਣਾ ਵਿਛੜਿਆਂ ਮੁੱਦਤਾਂ ਹੋਈਆਂ, ਤੇਰਾ ਦਿਲ ਏ ਕਿ ਪੱਥਰ ਵੇ। ਸੱਜਣਾ ਵਿਛੜਿਆਂ ਮੁੱਦਤਾਂ ਹੋਈਆਂ, ਤੇਰਾ ਦਿਲ ਏ ਕਿ ਪੱਥਰ ਵੇ। ਤੇਰੇ ਬਾਝੋਂ ਮੈਂ ਕੱਖ ਹੋਈ, ਮੈਂ ਰੁਲ ਗਈ ਰਾਹਾਂ ਗਲੀਆਂ ਦੇ ਕੂੜੇ ਦੀ ਤਰ੍ਹਾਂ। ਤੇਰੇ ਬਾਝੋਂ ਮੈਂ ਕੱਖ ਹੋਈ, ਮੈਂ ਰੁਲ ਗਈ ਰਾਹਾਂ ਗਲੀਆਂ ਦੇ ਕੂੜੇ ਦੀ ਤਰ੍ਹਾਂ। ਤੂੰ ਮਿਲੇ ਤਾਂ ਜਿੰਦ ਸੁਖਾਲੀ ਹੋਵੇ, ਨਹੀਂ ਤੇ ਵਿਹੜੇ ਮੇਰੇ ਸੱਥਰ ਏ।
ਤੂੰ ਮਿਲੇ ਤਾਂ ਜਿੰਦ ਸੁਖਾਲੀ ਹੋਵੇ, ਨਹੀਂ ਤਾਂ ਵਿਹੜੇ ਮੇਰੇ ਸੱਥਰ ਵੇ। ਸੱਜਣਾ ਜਿੰਦ ਮੇਰੀ ਤੇਰੀ ਜਗੀਰ ਹੋਈ। ਸੱਜਣਾ ਜਿੰਦ ਮੇਰੀ ਤੇਰੀ ਜਗੀਰ ਹੋਈ, ਤੇਰੇ ਵਿਛੋੜੇ ਮੈਨੂੰ ਮਾਰ ਘੱਤਿਆ। ਸੱਜਣਾ ਜਿੰਦ ਮੇਰੀ ਤੇਰੀ ਜਗੀਰ ਹੋਈ, ਤੇਰੇ ਵਿਛੋੜੇ ਮੈਨੂੰ ਮਾਰ ਘੱਤਿਆ। ਤੂੰ ਬੇਵਫਾ ਕਹਾਂ ਕਿ ਵਫਾਦਾਰ, ਮਿਲਣ ਤੋਂ ਪਹਿਲਾਂ ਅਸਾਂ ਮਰ ਆਏ ਵੇ। ਤੈਨੂੰ ਬੇਵਫਾ ਕਹਾਂ ਕਿ ਵਫਾਦਾਰ, ਮਿਲਣ ਤੋਂ ਪਹਿਲਾਂ ਅਸਾਂ ਮਰ ਆਏ ਵੇ। ਤੈਨੂੰ ਬੇਵਫਾ ਕਹਾਂ ਕਿ ਵਫਾਦਾਰ, ਮਿਲਣ ਤੋਂ ਪਹਿਲਾਂ ਅਸਾਂ ਮਰ ਆਏ ਵੇ। ਸੱਜਣਾ ਦੁੱਖ ਭਾਰੇ ਜਿੰਦ ਮਰੂਕ ਮੇਰੀ। ਸੱਜਣਾ ਦੁੱਖ ਭਾਰੇ ਜਿੰਦ ਮਰੂਕ ਮੇਰੀ, ਤੇਰੇ ਵਿਛੋੜੇ ਚੁਫੇਰੋਂ ਘੇਰ ਲਿਆ। ਸੱਜਣਾ ਦੁੱਖ ਭਾਰੇ ਜਿੰਦ ਮਰੂਕ ਮੇਰੀ, ਤੇਰੇ ਵਿਛੋੜੇ ਚੁਫੇਰੋਂ ਘੇਰ ਲਿਆ। ਤੇਰੇ ਬਿਨ ਜੀਣਾ ਖਰਾ ਔਖਾ, ਤੇਰੇ ਬਿਨ ਜਿਉਣਾ ਖਰਾ ਔਖਾ, ਤਪੇ ਵਿਛੋੜੇ 'ਚ ਕੀ ਕੀ ਦੁੱਖ ਜਰ ਆਏ ਵੇ। ਤੇਰੇ ਬਿਨ ਜੀਣਾ ਖਰਾ ਔਖਾ, ਤੇਰੇ ਬਿਨ ਜੀਣਾ ਖਰਾ ਔਖਾ, ਤਪੇ ਵਿਛੋੜੇ 'ਚ ਕੀ ਕੀ ਦੁੱਖ ਜਰ ਆਏ ਵੇ। ਸੱਜਣੋ, ਇਹ ਸੀ ਚੰਦ ਸਤਰਾਂ ਜਿਹੜੀਆਂ ਤੁਹਾਡੇ ਅੱਗੇ ਪੇਸ਼ ਕੀਤੀਆਂ। ਮੇਰੀ ਬੇਨਤੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ ਤੇ ਲਾਈਕ ਕਰੋ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।